ਸਾਰੇ ਸੇਵਾਦਾਰ ਗਊ ਸੇਵਕ ਇੱਥੇ ਪਹੁੰਚ ਚੁੱਕੇ ਨੇ ਜੀ। ਆਪਣੇ ਗੱਗੀ ਜੀ ਪਹੁੰਚੇ ਨੇ, ਬਾਊ ਕੇਵਲ ਜੀ, ਸਾਗਰ ਜੀ ਤੇ ਆਪਣੇ ਰਜਨੀਸ਼ ਜੀ ਇਹ ਵੀ ਪਹੁੰਚੇ ਨੇ ਤੇ ਆਪਣੇ ਸੋਨੀ ਵੀਰ ਜੀ, ਬਲਜੀਤ ਜੀ, ਇਹ ਹਰ ਵਾਰ ਦੀ ਤਰ੍ਹਾਂ ਇੱਥੇ ਪਹੁੰਚੇ ਨੇ। ਇਹਨਾਂ ਦੇ ਸਹਿਯੋਗ ਦੇ ਨਾਲ, ਇਹਨਾਂ ਦੇ ਮੈਂ ਕਹਿੰਦਾ ਇਹਨਾਂ ਦੇ ਅੱਗੇ ਲੱਗਣ ਦੇ ਨਾਲ ਹੀ ਇਹ ਸੇਵਾ ਜਿਹੜੀ ਚੱਲ ਰਹੀ ਹੈ। ਤੇ ਬਾਊ ਜੀ ਦੀ ਵਿਸ਼ੇਸ਼ ਕਿਰਪਾ ਇਹ ਹੈ ਕਿ ਇਹ ਹੁਣ ਬਲੈਰੋ ਕੈਂਪਰ ਲੈ ਕੇ ਆਉਂਦੇ ਨੇ। ਜਿਹੜੇ ਵੀਰ ਇਹ ਕੈਂਪਰ ਦਿੰਦੇ ਨੇ ਇਹਨਾਂ ਨੂੰ, ਇਹਨਾਂ ਦੇ ਖਾਸ ਮਿੱਤਰ ਨੇ। ਮਿੱਤਰ ਤਾਂ ਦੁਨੀਆ ਹੁੰਦੀ ਹੈ ਮਿੱਤਰਾਂ ਦੀ, ਪਰ ਇਹ ਜਿਹੜਾ ਵਿਸ਼ੇਸ਼ ਸਹਿਯੋਗ ਹੈ ਬਾਊ ਜੀ ਨੂੰ ਬਾਈ ਜੀ ਦੇ ਰਹੇ ਨੇ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰ ਵਾਰ ਇਹ ਕੈਂਪਰ ਲੈ ਕੇ ਆਉਂਦੇ ਨੇ ਤੇ ਇਹ ਨਾਲ ਸੇਵਾ ਜਿਹੜੀ ਉੱਥੇ ਜਾਂਦੀ ਹੈ। ਬਹੁਤ ਧੰਨਵਾਦ ਹੈ ਇਹਨਾਂ ਦਾ। ਜੈ ਸ਼੍ਰੀ ਰਾਮ, ਜੈ ਗੋ ਮਾਤਾ ਦੀ। ਠੇਕੇਦਾਰ ਸਾਹਿਬ ਦਾ ਅਸੀਂ ਵਿਸ਼ੇਸ਼ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਹੜੇ ਬਿਲਕੁਲ ਨਾ ਨੁੱਕਰ ਨਹੀਂ ਕਰਦੇ, ਗੱਡੀ ਹਮੇਸ਼ਾ ਉਹਨਾਂ ਦੀ ਤਿਆਰੀ ਹੁੰਦੀ ਹੈ। ਸਾਰੇ ਸੇਵਾਦਾਰ ਜਿਹੜੇ ਇਸ ਸੇਵਾ ਦੇ ਨਾਲ ਜੁੜੇ ਨੇ, ਆਪਣੀ ਸੇਵਾ ਪਾਉਂਦੇ ਨੇ। ਮੈਂ ਇੱਕ ਵਾਰ ਕਹਿਣਾ ਚਾਹੁੰਦਾ ਕਿ ਬੀੜ ਦੀ ਸੇਵਾ ਦੇ ਲਈ ਭਾਵੇਂ ਤੁਸੀਂ ਸਾਡੇ ਨਾਲ ਨਹੀਂ ਜਾਂਦੇ, ਪਰ ਹਰ ਵਾਰੀ ਆਪਣਾ ਵਡਮੁੱਲਾ ਯੋਗਦਾਨ ਹੈ ਜਿਹੜਾ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਬਾਂਦਰਾਂ ਦੇ ਲਈ, ਬੇਜ਼ੁਬਾਨ ਬਾਂਦਰਾਂ ਲਈ ਭੇਜਦੇ ਹੋ। ਤੁਹਾਡੇ ਤੇ ਬਜਰੰਗ ਬਲੀ ਅਪਾਰ ਕਿਰਪਾ ਕਰਨਗੇ। ਆ ਬਾਈ ਜੀ ਨੇ ਮਤਲਬ ਸੇਵਾ ਭਾਵਨਾ ਇੰਨੀ ਹੈ ਕਿ ਜਿਹੜਾ ਸਮਾਨ ਇਹਨਾਂ ਤੋਂ ਲੈ ਕੇ ਜਾਂਦੇ ਆ, ਇਹ ਬਾਜ਼ਾਰ ਨਾਲੋਂ ਜਿਹੜਾ ਬੋਲੀ ਤੇ ਵਿਕ ਰਿਹਾ ਉਹਦੇ ਨਾਲੋਂ ਵੀ ਘੱਟ ਰੇਟ ਤੇ ਦੇ ਰਹੇ ਨੇ ਹਰ ਵਾਰ ਹੀ। ਇਹਨਾਂ ਨੂੰ ਮਹਾਰਾਜ ਕਿਰਪਾ ਕਰਨ ਇਹਨਾਂ ਦੇ ਉੱਪਰ। ਤੇ ਆਹ ਦੇਖੋ ਅੱਜ ਇਹ ਲਈ ਹੈ ਗੋਭੀ ਬਹੁਤ ਘੱਟ ਰੇਟ ਦੇ ਵਿੱਚ, ਜਿਵੇਂ ਨਾ ਮਾਤਰ ਹੀ ਰੇਟ ਲਾਇਆ, ਕੋਈ ਰੇਟ ਲਿਆ ਹੀ ਨਹੀਂ ਬਾਈ ਜੀ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਚੱਕੋ ਵੀ ਮੁੰਡਿਓ। ਜੈ ਸ਼੍ਰੀ ਰਾਮ, ਜੈ ਗੋ ਮਾਤਾ ਦੀ। ਅੱਜ ਸਾਡੇ ਸੇਵਾਦਾਰ ਨੇ ਜਿਹੜੇ ਇਹ ਬੀੜ ਦੀ ਤਿਆਰੀ ਕਰ ਚੁੱਕੇ ਨੇ, ਸਮਾਨ ਸਾਰਾ ਲੱਦ- ਲੱਦ ਲਿਆ। ਤੇ ਆਪਣੇ ਸਾਗਰ ਵੀਰ ਜੀ, ਆਪਣੇ ਸੋਨੀ ਵੀਰ ਜੀ, ਬਾਊ ਕੇਵਲ ਜੀ ਜਿਹੜੇ ਆਪਣੇ ਸਰਪ੍ਰਸਤ ਨੇ, ਇਹ ਵੀ ਸਾਡੇ ਨਾਲ ਨੇ। ਇਹ ਹਰ ਵਾਰ ਹੀ ਨਾਲ ਨੇ ਤਾਂ ਹਰ ਕੰਮ 'ਚ ਨਾਲ ਨੇ। ਕਿਹੜਾ ਕੰਮ ਕਹੀਏ ਜਿਹ 'ਚ ਇਹ ਨਾਲ ਨਹੀਂ ਹੈਗੇ। ਤੇ ਆਪਣੇ ਰਜਨੀਸ਼ ਵੀਰ ਜੀ ਨੇ, ਇਹ ਵੀ ਆਪਣੇ ਨਾਲ ਨੇ ਰਜਨੀਸ਼ ਵੀਰ ਜੀ। ਤੇ ਘੱਟ ਆਉਂਦੇ ਨੇ ਪਰ ਇਹ ਵਿੱਚ ਹਿੱਸੇਦਾਰੀ ਪਾਉਂਦੇ ਨੇ ਹਰੇਕ ਸੇਵਾ ਦੇ ਵਿੱਚ। ਤੇ ਬਾਊ ਕੇਵਲ ਜੀ ਹੋ ਗਏ, ਆਪਣੇ ਸੋਨੀ ਜੀ ਹੋ ਗਏ, ਸਾਗਰ ਵਰਮਾ ਜੀ, ਇਹ ਸਾਡੇ ਡਰਾਈਵਰ ਵੀ ਨੇ, ਤੇ ਬਲਜੀਤ ਸ਼ਰਮਾ ਜੀ, ਇਹ ਵੀ ਹੁਣ ਤਕਰੀਬਨ ਹਰ ਵਾਰ ਹੀ ਆਉਂਦੇ ਨੇ।
ਜੈ ਸ਼੍ਰੀ ਰਾਮ।
ਇਹਨਾਂ ਦਾ ਸਹਿਯੋਗ ਹੈ ਜਿਹੜਾ ਬਹੁਤ ਵੱਡਾ ਸਹਿਯੋਗ ਹੈ ਤੇ ਇਸ ਸਹਿਯੋਗ ਤੋਂ ਬਿਨਾਂ ਇਸ ਤਰ੍ਹਾਂ ਦੀਆਂ ਸੇਵਾਵਾਂ ਨੇ ਜਿਹੜੀਆਂ ਨਹੀਂ ਚੱਲ ਸਕਦੀਆਂ। ਤੇ ਅੱਜ ਗੱਡੀ ਫੁੱਲ ਭਰ ਲਈ ਹੈ ਸਮਾਨ ਦੀ, ਕੇਲੇ ਹੋ ਗਏ ਨੇ, ਛੋਲੇ ਹੋ ਗਏ ਨੇ, ਰੋਟੀਆਂ।
ਸੇਵਾਦਾਰ ਨਾਲ ਵੀ
ਸੇਵਾਦਾਰ ਵੀ ਬਹੁਤ ਹੋ ਗਏ ਨੇ ਅੱਜ। ਸੇਵਾਦਾਰਾਂ ਦਾ ਰੁਝਾਨ ਹੈ ਜਿਹੜਾ ਵੱਧ ਰਿਹਾ ਹੈ। ਸੇਵਾਦਾਰ ਕਹਿੰਦੇ ਅਸੀਂ ਮੈਂ ਵੀ ਜਾਣਾ ਹੈ, ਮੈਂ ਵੀ ਜਾਣਾ ਹੈ। ਚਲੋ ਗਊ ਮਾਤਾ ਦੀ ਕਿਰਪਾ ਹੈ, ਬਜਰੰਗ ਬਲੀ ਦੀ ਕਿਰਪਾ ਹੈ, ਇਹਨਾਂ ਨੂੰ ਸੇਵਾ ਦਾ ਮੌਕਾ ਮਿਲਿਆ ਹੈ। ਇਸੇ ਤਰ੍ਹਾਂ ਸਾਰੇ ਵੀਰ ਜਿਹੜੇ ਨਹੀਂ ਵੀ ਆਉਂਦੇ, ਉਹ ਆਪਣਾ ਪੈਸੇ ਦੇ ਕੇ, ਦਾਨ ਦੇ ਕੇ ਆਪਣਾ ਯੋਗਦਾਨ ਪਾਉਂਦੇ ਨੇ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਕਿ ਇਸ ਕਿਉਂਕਿ ਇਸ ਤਰ੍ਹਾਂ ਦੀਆਂ ਸੇਵਾਵਾਂ ਨੇ ਜਿਹੜੀਆਂ ਇਹ ਪੈਸੇ ਤੋਂ ਬਿਨਾਂ ਨਹੀਂ ਚੱਲਦੀਆਂ। ਇੱਕ ਬੰਦਾ ਇੱਕ ਵਾਰ ਲਾ ਦੂ, ਦੋ ਵਾਰ ਲਾ ਦੂ, ਪਰ ਇਹ ਲਗਾਤਾਰ ਚੌਦਾਂ ਸਾਲਾਂ ਤੋਂ ਚੱਲਦੀ ਹੈ ਸੇਵਾ। ਇਹ ਕਿਸੇ ਕਾਰਨ ਚੱਲਦੀ ਹੈ, ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਚੱਲਦੀ ਹੈ। ਤੇ ਇਸ ਤਰ੍ਹਾਂ ਹੀ ਸਹਿਯੋਗ ਕਰਦੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਸ਼੍ਰੀ ਰਾਮ, ਜੈ ਬਜਰੰਗਬਲੀ।
ਆ ਜਾਓ, ਅਰਜੋ ਖੜਾ ਹੋ ਕੇ ਫੇਰ ਹੀ ਜਾਵਾਂਗੇ।
ਇਹ ਸਾਗਰ ਵਰਮਾ ਜੀ ਇਸ ਛੱਤ ਦੇ ਉੱਪਰ ਇਹ ਛੋਲੇ ਪਾਉਂਦੇ ਨੇ। ਇਹਦਾ ਮਕਸਦ ਇਹ ਹੈ ਕਿ ਸਾਫ਼ ਹੁੰਦੀ ਹੈ ਇਹ ਬਿਲਕੁਲ। ਇੱਥੇ ਹਫ਼ਤੇ ਚ ਬਾਅਦ ਵੀ ਇਹ ਬੰਦ ਨੇ ਜਿਹੜੇ ਛੋਲੇ ਖਾ ਸਕਦੇ ਨੇ, ਕਿਉਂਕਿ ਗਊਆਂ ਨੇ, ਗਊਆਂ ਖਾ ਜਾਂਦੇ ਨੇ ਥੱਲੋਂ, ਉੱਤੇ ਸੇਫ ਵੀ ਰਹਿੰਦੇ ਨੇ। ਗਊਆਂ ਦਾ ਇਹਨਾਂ ਨਾਲ ਕੁਝ ਬਣਦਾ ਨਹੀਂ ਤੇ ਇਹਨਾਂ ਦਾ ਪੇਟ ਭਰ ਜਾਂਦਾ ਹੈ।
ਪੈਨਾਂ ਦੇ ਲੱਗੇ ਸੇ।
ਮਾਰੀਆਂ ਹੱਥ ਮਾਰੀਆਂ ਉਹਨਾਂ ਨੂੰ।
ਮੇਰੇ ਅੱਸੀ ਤੋਂ ਨਹੀਂ ਭੱਜਦੀ ਗੱਡੀ ਇਹ।
ਹੈ।
ਆ ਮਸਤੀ ਨੇ।